ਉਧਰ ਭਾਰਤ ਦੀ ਕਾਰਵਾਈ ਦੇ ਚੱਲਦਿਆਂ ਪਾਕਿਸਤਾਨ ਬਰਬਾਦ ਹੋ ਗਿਆ ਹੈ। ਕੰਗਾਲ ਪਾਕਿਸਤਾਨ ਨੇ ਦੁਨੀਆ ਤੋਂ ਹੁਣ ਕਰਜ਼ਾ ਮੰਗਿਆ, ਕਰਜ਼ੇ ਦੀ ਦੁਨੀਆ ਤੋਂ ਮੰਗ ਕੀਤੀ ਹੈ। ਭਾਰੀ ਨੁਕਸਾਨ ਤੋਂ ਬਾਅਦ ਪਾਕਿਸਤਾਨ ਨੇ ਭੀਖ ਮੰਗੀ ਹੈ। ਮਹਿਜ਼ 48 ਘੰਟਿਆਂ ਦੇ ਵਿੱਚ ਹੀ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ ਨੇ। ਪਾਕਿਸਤਾਨ ਨੇ ਦੁਨੀਆ ਤੋਂ ਮਦਦ ਦੀ ਗੁਹਾਰ ਲਗਾਈ ਹੈ। ਤਣਾਅ ਘਟਾਉਣ ਦੇ ਲਈ ਪਾਕਿਸਤਾਨ ਦੇ ਵੱਲੋਂ ਵਿਚੋਲਗੀ ਦੀ ਅਪੀਲ ਕੀਤੀ ਹੈ। ਹਾਲਾਂਕਿ ਭਾਰਤੀ ਸੈਨਾ ਦੇ ਵੱਲੋਂ ਸਿਰਫ ਟ੍ਰੇਲਰ ਹੀ ਅਜੇ ਵਿਖਾਇਆ ਗਿਆ, ਅਜੇ ਤਾਂ ਪਿਕਚਰ ਬਾਕੀ ਹੈ, ਪਰ ਇਸ ਦੇ ਵਿਚਾਲੇ ਪਾਕਿਸਤਾਨ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਕੰਗਾਲ ਪਾਕਿਸਤਾਨ ਦੇ ਵੱਲੋਂ ਦੁਨੀਆ ਤੋਂ ਹੁਣ ਕਰਜ਼ੇ ਦੀ ਮੰਗ ਕੀਤੀ ਗਈ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਇੰਨੇ ਦਿਨ ਦੇ ਵਿੱਚ ਹੀ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ ਨੇ। ਪਾਕਿਸਤਾਨ ਦੀ ਇਕਨੋਮੀ ਦੀ ਆਰਥਿਕਤਾ ਦੀ ਗੱਲ ਕੀਤੀ ਜਾਵੇ ਤਾਂ ਆਰਥਿਕਤਾ ਕਿਵੇਂ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ। ਭਾਰੀ ਨੁਕਸਾਨ ਤੋਂ ਬਾਅਦ ਪਾਕਿਸਤਾਨ ਹੁਣ ਭੀਖ ਮੰਗਦਾ ਹੋਇਆ ਨਜ਼ਰ ਆ ਰਿਹਾ। ਮਹਿਜ਼ 48 ਘੰਟਿਆਂ ਦੇ ਵਿੱਚ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ ਨੇ। ਅਜੇ ਤਾਂ ਸਿਰਫ ਭਾਰਤੀ ਸੈਨਾ ਦੇ ਵੱਲੋਂ ਟ੍ਰੇਲਰ ਹੀ ਵਿਖਾਇਆ ਗਿਆ। ਜਿਸ ਤਰੀਕੇ ਦਾ operation sindoor ਦੇ ਤਹਿਤ ਪਰਸੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਜੋ ਕਿ ਨਿਸਤੇ ਨਾਬੂਦ ਕੀਤਾ ਗਿਆ, ਤਬਾਹ ਕੀਤਾ ਗਿਆ। ਇਸ ਦੇ ਵਿਚਾਲੇ ਜੋ ਕੱਲ ਪਾਕਿਸਤਾਨ ਨੇ ਹਮਲਾ ਕੀਤਾ, ਉਸ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਤਾਂ ਇੰਨੇ ਦੇ ਵਿੱਚ ਹੀ ਪਾਕਿਸਤਾਨ ਨੇ ਹੱਥ ਖੜੇ ਕਰ ਦਿੱਤੇ ਨੇ। ਪਾਕਿਸਤਾਨ ਦੇ ਦੁਨੀਆ ਤੋਂ ਹੁਣ ਕਰਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤਣਾਅ ਘਟਾਉਣ ਦੇ ਲਈ ਪਾਕਿਸਤਾਨ ਦੇ ਵੱਲੋਂ ਵਿਚੋਲਗੀ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਹੋਰਨਾਂ ਦੇਸ਼ਾਂ ਨੂੰ ਵਿਚੋਲਗੀ ਦੀ ਪਾਕਿਸਤਾਨ ਅਪੀਲ ਕਰ ਰਿਹਾ ਕਿ ਕਿਤੇ ਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਤਣਾਅ ਘਟ ਜਾਵੇ।
ਮਮਾ ਮਿਸਾਈਲ, ਮਮਾ ਮਿਸਾਈਲ, ਮਮਾ ਮਿਸਾਈਲ, ਮਮਾ ਮਿਸਾਈਲਸ। ਵੀਡੀਓ ਬਣਾ, ਵੀਡੀਓ ਬਣਾ। ਮਮਾ ਮਿਸਾਈਲ, ਮਮਾ ਮਿਸਾਈਲ, ਮਮਾ ਮਿਸਾਈਲਸ। ਵੀਡੀਓ ਬਣਾ, ਵੀਡੀਓ ਬਣਾ। ਮਮਾ ਮਿਸਾਈਲ।
ਤਾਂ ਅਲਰਟ ਦੇ ਵਿਚਾਲੇ ਪੰਜਾਬ ਸਰਕਾਰ ਦੇ ਮੰਤਰੀ ਐਕਟਿਵ ਨਜ਼ਰ ਆ ਰਹੇ ਨੇ। 10 ਮੰਤਰੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਹੁੰਚਣਗੇ। ਮੰਤਰੀ ਐਮਰਜੈਂਸੀ ਸੇਵਾਵਾਂ ਦਾ ਰਿਵਿਊ ਕਰਨਗੇ। ਹਸਪਤਾਲਾਂ ਅਤੇ ਫਾਇਰ ਸਟੇਸ਼ਨ ਦਾ ਨਿਰੀਖਣ ਕੀਤਾ ਜਾਵੇਗਾ, ਕਿਉਂਕਿ ਪੰਜਾਬ ਆਪਣੇ ਆਪ ਦੇ ਸਰਹੱਦੀ ਸੂਬਾ ਹੈ। ਪੰਜਾਬ ਦੇ ਕਈ ਜ਼ਿਲ੍ਹੇ ਜੋ ਕਿ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ, ਤਾਂ ਸਥਿਤੀ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੇ ਮੰਤਰੀ ਜੋ ਕਿ ਐਕਟਿਵ ਨਜ਼ਰ ਆ ਰਹੇ ਨੇ। 10 ਮੰਤਰੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਹੁੰਚਣਗੇ, ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕੀਤਾ ਜਾਵੇਗਾ ਤੇ ਮੰਤਰੀ ਐਮਰਜੈਂਸੀ ਸੇਵਾਵਾਂ ਦਾ ਵੀ ਰਿਵਿਊ ਕਰਨਗੇ। ਜੋ ਐਮਰਜੈਂਸੀ ਸੇਵਾਵਾਂ ਨੇ ਉਸ ਦਾ ਵੀ ਰਿਵਿਊ ਕੀਤਾ ਜਾਵੇਗਾ ਕਿ ਜੇਕਰ ਸਥਿਤੀ ਜ਼ਿਆਦਾ ਖਰਾਬ ਹੁੰਦੀ ਹੈ ਤਾਂ ਆਖਰਕਾਰ ਉਹਨਾਂ ਹਾਲਾਤਾਂ ਦੇ ਨਾਲ ਕਿਵੇਂ ਨਜਿੱਠਣਾ ਹੈ। ਉਹਨਾਂ ਸਾਰੀਆਂ ਸੇਵਾਵਾਂ ਦਾ ਮੰਤਰੀਆਂ ਦੇ ਵੱਲੋਂ ਰਿਵਿਊ ਕੀਤਾ ਜਾਵੇਗਾ। ਹਸਪਤਾਲਾਂ ਅਤੇ ਫਾਇਰ ਸਟੇਸ਼ਨਾਂ ਦਾ ਵੀ ਨਿਰੀਖਣ ਕਰਨਗੇ, ਕਿਉਂਕਿ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੇ ਸਰਹੱਦੀ ਜ਼ਿਲ੍ਹੇ ਨੇ ਜੋ ਕਿ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ। ਤਾਂ ਜਦੋਂ ਸਥਿਤੀ ਲਗਾਤਾਰ ਤਣਾਅਪੂਰਨ ਬਣੀ ਹੋਈ ਹੈ, ਪਾਕਿਸਤਾਨ ਲਗਾਤਾਰ ਹਮਲੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਇਸੇ ਹੀ ਹਾਲਾਤਾਂ ਦੇ ਵਿਚਾਲੇ, ਇਸੇ ਅਲਰਟ ਦੇ ਵਿਚਾਲੇ ਪੰਜਾਬ ਸਰਕਾਰ ਦੇ ਮੰਤਰੀ ਪੂਰੀ ਤਰ੍ਹਾਂ ਐਕਟਿਵ ਨਜ਼ਰ ਆ ਰਹੇ ਨੇ।
ਤਾਂ ਉੱਥੇ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਰੱਖਿਆ ਮੰਤਰੀ ਦੀ ਅਹਿਮ ਬੈਠਕ ਇਸ ਵੇਲੇ ਜਾਰੀ ਹੈ। ਤਿੰਨੇ ਫੌਜ ਮੁਖੀਆਂ ਦੇ ਨਾਲ ਰਾਜਨਾਥ ਸਿੰਘ ਮੀਟਿੰਗ ਕਰ ਰਹੇ ਨੇ। ਤਿੰਨੇ ਫੌਜ ਮੁਖੀ ਰੱਖਿਆ ਮੰਤਰਾਲੇ ਪਹੁੰਚੇ ਨੇ, ਕਿਉਂਕਿ ਰਾਤ ਵੇਲੇ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ, ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਡਰੋਨ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ। ਹਾਲਾਂਕਿ ਭਾਰਤੀ ਸੈਨਾ ਦੇ ਵੱਲੋਂ ਉਹ ਸਾਰੇ ਹਮਲੇ ਨੂੰ ਬਿਲਕੁਲ ਨਾਕਾਮ ਕੀਤਾ ਗਿਆ। ਮਿਜ਼ਾਈਲਾਂ ਨੂੰ, ਡਰੋਨ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ। 50 ਤੋਂ ਵੱਧ ਡਰੋਨ ਜਿਹੜੇ ਕਿ ਹਵਾ ਦੇ ਵਿੱਚ ਹੀ ਤਬਾਹ ਕੀਤੇ ਗਏ, 8 ਤੋਂ ਵੱਧ ਮਿਜ਼ਾਈਲਾਂ ਜੋ ਕਿ ਹਵਾ ਦੇ ਵਿੱਚ ਹੀ ਭਾਰਤੀ ਸੈਨਾ ਨੇ ਖਤਮ ਕਰ ਦਿੱਤੀਆਂ। ਤੇ ਉਸ ਬਾਰੇ ਵੀ ਪੂਰੀ ਜਾਣਕਾਰੀ ਲਈ ਜਾਵੇਗੀ ਤਿੰਨੇ ਸੈਨਾਵਾਂ ਦੇ ਮੁਖੀਆਂ ਤੋਂ ਰੱਖਿਆ ਮੰਤਰੀ ਦੇ ਵੱਲੋਂ, ਅਤੇ ਨਾਲ ਹੀ ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ, ਤਾਂ ਅੱਗੇ ਦੀ ਕੀ ਰਣਨੀਤੀ ਹੋਵੇਗੀ ਇਸ ਮੀਟਿੰਗ ਦੇ ਵਿੱਚ, ਉਸ ਬਾਰੇ ਵੀ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ। ਤਾਂ ਦਿੱਲੀ ਦੇ ਵਿੱਚ ਸਭ ਤੋਂ ਵੱਡੀ ਮੀਟਿੰਗ ਹੋਣ ਜਾ ਰਹੀ ਹੈ।